ਬਠਿੰਡਾ ਦੀ ਸਮਾਜ ਸੇਵੀ ਸੰਸਥਾ ਵੱਲੋਂ ਅੱਜ ਮ੍ਰਿਤਕ ਔਰਤ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਹਾਰਾ ਜਨ ਸੇਵਾ ਦੇ ਵਰਕਰਾਂ ਨੇ ਦੱਸਿਆ ਕਿ ਉਕਤ ਔਰਤ ਗੋਨਿਆਣਾ ਖੁਰਦ ਦੀ ਰਹਿਣ ਵਾਲੀ ਹੈ, ਜੋ ਬੱਸ ਤੋਂ ਉਤਰ ਕੇ ਆਪਣੇ ਪਿੰਡ ਜਾ ਰਹੀ ਸੀ ਤੇ ਇੱਕ ਨਿੱਜੀ ਬੱਸ ਵੱਲੋਂ ਉਸ ਨੂੰ ਫੇਟ ਮਾਰ ਦਿੱਤੀ ਗਈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਅਤੇ ਉਸ ਨੂੰ ਬਠਿੰਡਾ ਦੇ ਮੋਰਚਰੀ ਘਰ ਵਿੱਚ ਰੱਖਿਆ ਗਿਆ ਹੈ, ਜਿਸ ਦੀ ਸ਼ਨਾਖਤ ਹੋ ਚੁੱਕੀ ਹੈ ਤੇ ਉਸ ਦੇ ਪਰਿਵਾਰਕ ਮੈਂਬਰ ਹੈ ਜਿਹੜੇ ਉਹ ਵੀ ਮੌਕੇ ਤੇ ਪਹੁੰਚ ਚੁੱਕੇ ਸੀ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਬੇਟਾ ਉਸ ਨੂੰ ਲੈਣ ਵਾਸਤੇ ਆ ਰਿਹਾ ਸੀ, ਲੇਕਿਨ ਮੌਕੇ ਤੇ ਹੀ ਨਿੱਜੀ ਬੱਸ ਵੱਲੋਂ ਫੇਟ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ, ਲੇਕਿਨ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ।
ਏਜੰਸੀ ਵਰਕਰ ਹਾਂ। ਸਾਨੂੰ ਫੋਨ ਆਇਆ ਸੀ ਕਿ ਬਠਿੰਡਾ ਨੈਸ਼ਨਲ ਹਾਈਵੇ ਫਰੀਦਕੋਟ ਤੇ ਕੋਈ ਹਰਰਾਏਪੁਰ ਕੋਲੇ ਕੋਈ ਐਕਸੀਡੈਂਟ ਹੋਇਆ ਪਿਆ ਤੇ ਉੱਥੇ ਮੌਕੇ ਤੇ ਆ ਕੇ ਦੇਖਿਆ ਜੋ ਕਿ ਕੋਈ ਬੱਸ ਨਾਲ ਹਿੱਟ ਹੋਈ ਸੀ, ਲੇਡੀ ਸੜਕ ਪਾਰ ਕਰਦੀ ਸੀ। ਉਹਨੂੰ ਗੋਨਿਆਣੇ ਹਸਪਤਾਲ ਲੈ ਗਏ ਸੀਗੇ। ਉੱਥੋਂ ਅਸੀਂ ਗੋਨਿਆਣੇ ਹਸਪਤਾਲ 'ਚ ਵੀ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ। 45 ਕੁ ਸਾਲ ਦੀ ਉਮਰ ਹੈ ਸਰ, ਸੜਕ ਪਾਰ ਕਰਦੀ ਸੀ, ਬੱਸ ਨੇ ਹਿੱਟ ਕੀਤਾ ਗਾ।
ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ।
ਗੁਰਿੰਦਰ ਸਿੰਘ, ਕੀ ਹਾਦਸਾ ਹੋਇਆ?
ਇਹ ਬੱਸ ਨਾਲ ਹਾਦਸਾ ਹੋ ਗਿਆ ਜੀ ਰਾਏਪੁਰ ਪਿੰਡ ਜੀ।
ਕੀ ਕਾਰਨ ਕੀ ਰਹੇ?
ਕਾਰਨ ਜੀ ਉਧਰ ਪੈਦਲ ਆ ਰਹੇ ਸੀਗੇ ਜੀ, ਗੋਨਿਆਣੇ ਖੁਰਦ ਨੂੰ ਜਾ ਰਹੇ ਸੀ ਰਾਏਪੁਰ ਤੋਂ ਜੀ। ਉਹ ਬੱਸ ਸਾਨੂੰ ਬੱਸ ਸਟੈਂਡ ਪੈਂਦਾ ਜੀ ਤੇ ਨਿਊ ਦੀਪ ਬੱਸ ਦੀ ਫੇਟ ਵੱਜੀ ਜੀ।
ਤੇ ਲੋਕਾਂ ਨੇ ਦੱਸਿਆ ਉੱਥੇ ਕਿ ਕਿਵੇਂ ਹੋਇਆ ਹਾਦਸਾ?
ਹਾਂਜੀ, ਇਹ ਤਾਂ ਬੇਟਾ ਜੀ, ਇਹਨੂੰ ਲੈਣ ਜਾਈ ਜਾਂਦਾ ਸੀਗਾ ਜੀ। ਫੋਨ ਮੱਲਾ ਲਾਇਆ ਸੀ ਉਹਨਾਂ ਨੇ, ਉਹ ਆਵਦੀ ਮਾਤਾ ਨੂੰ ਚੜਾਉਣ ਜਾਂਦਾ ਸੀ ਇਹਦਾ ਬੇਟਾ ਜੀ।
ਤੁਸੀਂ ਕੀ ਲੱਗਦੇ ਹੋ?
ਮੈਂ ਇਹਦਾ ਦਿਓਰ ਲੱਗਦਾ ਜੀ, ਮੇਰੀ ਭਾਬੀ ਹੈ ਜੀ।
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਇਨਸਾਫ ਮਿਲਣਾ ਚਾਹੀਦਾ ਜੀ।